ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਵੀਰ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਬਾਈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਗਗਨਦੀਪ ਸਿੰਘ ਵੀਰੇ।
ਪਿੰਡ ਵੀਰੇ?
ਭਾਈ ਰੂਪਾ ਵੀਰੇ।
ਜ਼ਿਲ੍ਹਾ ਵੀਰੇ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ।
ਠੀਕ ਹੈ ਬਾਈ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਇਧਰੋਂ ਸਲਾਪੁਰਾ ਪੈ ਜਾਂਦਾ, ਇਧਰੋਂ ਭਗਤ ਵੀਰੇ, ਇਧਰੋਂ ਰਾਮਪੁਰਾ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਪੱਚੀ ਅਠੱਤੀ ਛੇ ਸਤਾਈ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਆ ਭਰਾ?
ਰਾਤ ਹੀ ਸੂਈ ਬਾਈ।
ਰਾਤ। ਜੇਰ ਪੈ ਗਈ?
ਹਾਂ, ਜੇਰ ਪੈ ਗਈ, ਮੁਕੰਮਲ ਆ ਬਾਈ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਓਕੇ ਆ। ਬੱਚਾ ਕੀ ਦੇਤਾ ਬਾਈ?
ਬੱਚਾ ਬੱਚਾ ਵੀਰੇ।
ਬੱਚਾ ਦੇਤਾ। ਬੱਚੇ ਬੜੇ ਚੰਗੇ ਪਾਉਂਦੀ ਹੈ ਨਾ?
ਹਾਂ, ਬੱਚੇ ਬਹੁਤ ਵਧੀਆ, ਗੁਲਾਬੀ ਨਾਲ ਹਰਾ ਬਾਈ, ਜੇ ਕਦੇ ਬੱਚੀ ਦੇਣ ਦੀ ਸਿਰੇ ਸੀ।
ਹੂੰ, ਸਹੀ ਆ। ਮੈਂ ਕਹਿੰਦਾ ਨਹੀਂ ਰੀਸਾਂ ਸੀ ਬਾਈ।
ਹੂੰ।
ਕਿੰਨਾ ਬੋਲਾ ਕੱਢੇ ਫਿਰ ਅੱਜ ਸੁਬਾ?
ਬੋਲਾ ਬਾਈ ਚਾਰ ਕਿਲੋ ਕੱਢ ਲਿਆ ਬਾਈ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਬਾਈ ਦੇ ਸਕਦੀ ਹੈ ਅਠਾਰਾਂ ਕੁ ਲੀਟਰ।
ਠੀਕ ਆ। ਹੂੰ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚਵਾਈ ਕਿਵੇਂ ਨਿਕਲੀ ਭਰਾ?
ਚਵਾਈ ਬਹੁਤ ਬੋਲੀ ਬਾਈ, ਇੱਕ ਨੰਬਰ ਬਾਈ।
ਇੱਕ ਨੰਬਰ ਆ ਜੀ। ਠੀਕ ਆ ਬਾਈ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਤੋਰਾ ਦੇਖੋ, ਪ੍ਰਿੰਟ ਚੰਗਾ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਤੇ ਹਜੇ ਸ਼ਾਮ ਨੂੰ ਦੇਖੋ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੈਣਾ। ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਬੈੜ ਨੇ ਬਣਦੀ ਤੁਰੀ ਜਾਣਾ। ਫੇਸ ਦੇਖੋ, ਮੁੱਲ ਕੀ ਆ ਭਰਾ ਜਾਇਜ਼ ਜਰਾ?
ਮੁੱਲ ਬਾਈ ਆਪਾਂ ਸੱਠ ਹਜ਼ਾਰ ਰੁਪਇਆ ਕਰਦੇ ਆ ਇਹਦਾ, ਮਾਨ ਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜੂ ਵੀਰੇ? ਸੱਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਵੀਰੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਥਣ ਨੇੜ ਤੋਂ ਚੈੱਕ ਕਰਵਾਉਣੇ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਬਾਕੀ ਧਾਰਾਂ ਬਾਈਆਂ ਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਕਹਿਣਾ ਕਰਮ ਵਾਲੇ।
ਜਾਣਾ ਪਾ ਨਾ ਪਾ ਬਾਈ, ਦੇਖ ਬਾਈ
ਠੀਕ ਹੈ ਵੀਰੇ। ਲੈ ਚੋਣ ਦੇਖੋ, ਲੈ ਕਿਆ ਵਾ, ਮੋਟੀ ਮੋਟੀ ਚਵਾਈ ਆ ਹਨਾ, ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਧਾਰਾ ਮਾਰੀ, ਮੂਹਰਲੇ ਥਣੇ ਚਵਾਈ ਚੈੱਕ ਕਰੋ।
ਜਮਾ ਬਾਈ ਬਾਹਲੀ ਚੰਗੇ ਗੰਨੇ ਵਰਗੇ ਲੈ। ਆ ਮੂਹਰਲੇ ਥਾਣੇ ਦੇਖ ਸਕਦੇ ਨਹੀਂ,
ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਮੈਂ ਕਹਿੰਦਾ ਖੜਕਾ ਹੁੰਦਾ ਬਈ।
ਖੜਕਾ ਹੁੰਦਾ।
ਤੇ ਜਿਵੇਂ ਆਪਾਂ ਪੰਜਾਬੀ ਚ ਕਹਦੀਏ ਘੁੱਟੀਆਂ ਪੱਟਣ ਵਾਲਾ ਕੰਮ ਆ ਹਨਾ, ਮੋਟੀ ਮੋਟੀ ਚਵਾਈ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹੂੰ, ਜਿਵੇਂ ਮਰਜੀ ਬਾਈ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਮੁੱਲ ਵੀ ਜਾਇਜ਼ ਜਿਹਾ ਰੱਖਿਆ ਬਾਈ ਨੇ, ਮਾਨਤਾਨ ਜਿਹੜਾ ਬਾਈ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।